ਹੈੱਡ ਗ੍ਰੰਥੀ ਨੇ ਸਿਸਟਮ ਤਾਇਨਾਤੀ ਦੀ ਦਿੱਤੀ ਸੀ ਮਨਜ਼ੂਰੀ। ਫਿਲਹਾਲ ਪ੍ਰਬੰਧਕਾਂ ਨੇ ਪਾਕਿਸਤਾਨ ਦੇ ਸੰਭਾਵੀ ਖਤਰੇ ਨੂੰ ਸ਼ਾਇਦ ਭਾਂਪ ਲਿਆ ਸੀ। ਤਾਂ ਉੱਥੇ ਹੀ ਪਹਿਲੀ ਵਾਰ ਦਰਬਾਰ ਸਾਹਿਬ ਦੀਆਂ ਲਾਈਟਾਂ ਬੰਦ ਹੋਈਆਂ। ਅਸੀਂ ਦੇਖ ਪਾ ਰਹੇ ਸੀ ਕਿ ਪਾਕਿਸਤਾਨ ਦਾ ਕੋਈ ਸਪਸ਼ਟ ਟਾਰਗੇਟ ਨਹੀਂ, ਤਾਂ ਪਾਕਿਸਤਾਨ ਨਾਗਰਿਕ ਖੇਤਰ, ਧਾਰਮਿਕ ਥਾਵਾਂ ਨੂੰ ਨਿਸ਼ਾਨਾ ਬਣਾ ਰਿਹਾ ਸੀ। ਫਿਲਹਾਲ ਹੈੱਡ ਗ੍ਰੰਥੀ ਨੇ ਸਿਸਟਮ ਤਾਇਨਾਤੀ ਦੀ ਮਨਜ਼ੂਰੀ ਦਿੱਤੀ। ਇਸ ਦੇ ਸੰਬੰਧ ਵਿੱਚ ਵੱਡਾ ਖੁਲਾਸਾ ਕੀਤਾ ਗਿਆ। ਪ੍ਰਬੰਧਕਾਂ ਨੇ ਪਾਕਿਸਤਾਨ ਦੇ ਸੰਭਾਵੀ ਖਤਰੇ ਨੂੰ ਸ਼ਾਇਦ ਪਹਿਲਾਂ ਹੀ ਮਾਪ ਲਿਆ ਸੀ। ਫਿਲਹਾਲ ਡਿਫੈਂਸ ਗਨ ਤਾਇਨਾਤ ਕੀਤੀ ਗਈ ਸੀ। ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਕੀਤੀ ਗਈ ਸੀ ਏਅਰ ਡਿਫੈਂਸ ਗਨ ਤਾਇਨਾਤ। ਲੈਫਟੀਨੈਂਟ ਜਨਰਲ ਸੁਮੇਰ ਨੇ ਇਸ ਦੇ ਬਾਰੇ ਵੱਡਾ ਬਿਆਨ ਦਿੱਤਾ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਦਰਬਾਰ ਸਾਹਿਬ ਦੀ ਸੁਰੱਖਿਆ ਤੇ ਫੌਜ ਦਾ ਵੱਡਾ ਦਾਅਵਾ। ਦਰਬਾਰ ਸਾਹਿਬ ਦੀ ਸੁਰੱਖਿਆ ਤੇ ਫੌਜ ਨੇ ਵੱਡਾ ਦਾਅਵਾ ਕੀਤਾ ਹੈ। ਇਸ ਸੰਬੰਧੀ ਲੈਫਟੀਨੈਂਟ ਜਨਰਲ ਸੁਮੇਰ ਨੇ ਵੱਡਾ ਬਿਆਨ ਦੇ ਦਿੱਤਾ ਹੈ। ਤਾਂ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਕੀਤੀ ਗਈ ਸੀ ਏਅਰ ਡਿਫੈਂਸ ਗਨ ਤਾਇਨਾਤ। ਹੈੱਡ ਗ੍ਰੰਥੀ ਨੇ ਸਿਸਟਮ ਤਾਇਨਾਤੀ ਦੀ ਮਨਜ਼ੂਰੀ ਦੇ ਦਿੱਤੀ ਸੀ। ਪ੍ਰਬੰਧਕਾਂ ਨੇ ਪਾਕਿਸਤਾਨ ਦੇ ਸੰਭਾਵੀ ਖਤਰੇ ਨੂੰ ਸ਼ਾਇਦ ਪਹਿਲਾਂ ਹੀ ਭਾਂਪ ਲਿਆ ਸੀ, ਪਹਿਲਾਂ ਹੀ ਜਾਣ ਲਿਆ ਸੀ ਪਾਕਿਸਤਾਨ ਦੇ ਖਤਰੇ ਨੂੰ। ਫਿਲਹਾਲ ਪ੍ਰਬੰਧਕਾਂ ਨੇ ਪਾਕਿਸਤਾਨ ਦੇ ਸੰਭਾਵੀ ਖਤਰੇ ਨੂੰ ਸ਼ਾਇਦ ਪਹਿਲਾਂ ਹੀ ਮਾਪ ਲਿਆ ਸੀ। ਤਾਂ ਪਹਿਲੀ ਵਾਰ ਦਰਬਾਰ ਸਾਹਿਬ ਦੀਆਂ ਲਾਈਟਾਂ ਬੰਦ ਹੋਈਆਂ। ਅਸੀਂ ਦੇਖ ਪਾ ਰਹੇ ਸੀ ਕਿ ਪਾਕਿਸਤਾਨ ਦਾ ਕੋਈ ਸਪਸ਼ਟ ਟਾਰਗੇਟ ਨਹੀਂ, ਪਾਕਿਸਤਾਨ ਨਾਗਰਿਕ ਖੇਤਰ, ਧਾਰਮਿਕ ਥਾਵਾਂ ਨੂੰ ਨਿਸ਼ਾਨਾ ਬਣਾ ਰਹੇ।